ਅੱਜ ਦੇ ਸਮੇਂ ਤੇ ਜਿਹੜੀ ਸਾਰਿਆਂ ਨਾਲੋਂ ਵੱਡੀ ਸਮੱਸਿਆ ਜਿਹੜੀ ਆ ਰਹੀ ਨੌਜਵਾਨਾਂ ਦੇ ਵਿੱਚ, ਕਿ ਜਿਹੜੀ ਸੈਕਸ ਡਿਜ਼ਾਇਰ ਘਟਦੀ ਜਾ ਰਹੀ ਹੈ, ਕਮਜ਼ੋਰੀ ਬਹੁਤ ਜ਼ਿਆਦਾ ਸਰੀਰ ਦੇ ਵਿੱਚ ਆ, ਤਣਾਅ ਆ ਨਹੀਂ ਰਿਹਾ, ਜੇ ਤਣਾਅ ਆਉਂਦਾ ਤੇ ਟਿਕਦਾ ਨਹੀਂਗਾ। ਵੀਰਜ ਬਹੁਤ ਜ਼ਿਆਦਾ ਪਤਲਾ ਹੋ ਗਿਆ, ਕਿਸੇ ਨਾਲ ਗੱਲਬਾਤ ਕਰਦੇ ਤੇ ਸਿਮਣਾ ਸ਼ੁਰੂ ਹੋ ਜਾਂਦਾ ਆ। ਕਈਆਂ ਦਾ ਬਾਥਰੂਮ ਕਰਦੇ ਨੇ ਤੇ ਉਹਦੇ ਨਾਲ ਵੀਰਜ ਆਉਣਾ ਸ਼ੁਰੂ ਹੋ ਜਾਂਦਾ ਹੈ। ਵੀ ਲਿੰਗ ਦੀ ਲੰਬਾਈ ਤੇ ਮੋਟਾਈ ਘਟ ਗਈ ਹੈ। ਇਹਦੇ ਕਈ ਕਾਰਨ ਨੇ, ਜਿਵੇਂ ਆਪਾਂ ਕੋਈ ਖਾਣ ਪੀਣ ਦਾ ਕਾਰਨ ਹੋ ਗਿਆ, ਜਾਂ ਅਸੀਂ ਸੈਕਸ ਵਾਲੇ ਪਾਸੇ ਧਿਆਨ ਜਾਣਾ ਸ਼ੁਰੂ ਹੋ ਗਿਆ, ਜਾਂ ਮਨ ਦਾ ਡਰ ਕਿ ਅਸੀਂ ਬਹੁਤ ਜ਼ਿਆਦਾ ਹਾਸਰਸੀ ਕੀਤੀ ਏ, ਸਾਡੇ ਕੋਲ ਬਹੁਤ ਜ਼ਿਆਦਾ ਗਲਤੀਆਂ ਹੋ ਗਈਆਂ ਨੇ। ਉਹ ਡਰ ਤੁਹਾਡੇ ਮਨ ਦੇ ਅੰਦਰ ਬਹਿ ਗਿਆ ਕਿ ਸਾਡੇ ਕੋਲ ਹੁਣ ਸੈਕਸ ਨਹੀਂ ਹੋਣਾ, ਅਸੀਂ ਵਿਆਹੁਣ ਦੇ ਕਾਬਿਲ ਨਹੀਂ ਰਹੇ। ਵੀਰੋ, ਇਸ ਕਰਕੇ ਘਬਰਾਉਣ ਦੀ ਕੋਈ ਲੋੜ ਨਹੀਂ। ਤੇ ਜੇ ਕਿਸੇ ਨੂੰ ਪ੍ਰੋਬਲਮ ਹੋਈ ਤੇ ਉਹਦਾ ਅਸੀਂ ਕਿ ਇਹੋ ਜਿਹੇ ਬਣਾ ਕੇ ਰੱਖੇ ਨੇ ਕਿ ਜਿਨ੍ਹਾਂ ਦਾ 15 ਦਿਨਾਂ ਦੇ ਵਿੱਚ ਹੀ ਫਰਕ ਪੈਣਾ ਸ਼ੁਰੂ ਹੋ ਜਾਏਗਾ। ਵੀਰੋ, ਸਾਡੀ ਦੁਕਾਨ ਦੀ ਇੱਕ ਸ਼ਰਤ ਹੈ, ਜੇ ਸਾਡੀ ਦਵਾਈ ਦੇ ਨਾਲ ਫਰਕ ਨਹੀਂ ਪੈਂਦਾ ਤੇ ਸਾਡੇ ਕੋਲ ਇਲਾਜ ਫ੍ਰੀ ਹੈ। ਵੀਰੋ, ਜੇ ਸਾਨੂੰ ਆ ਕੇ ਮਿਲ ਕੇ ਤੁਸੀਂ ਦਵਾਈ ਲੈਣੀ ਹੋਵੇ ਜਾਂ ਸਾਡੇ ਕੋਲ ਕੋਈ ਸਲਾਹ ਮਸ਼ਵਰਾ ਕਰਨਾ ਹੋਵੇ ਤੇ ਸਾਡਾ ਪਤਾ ਹੈ ਹਰ ਮੰਗਲਵਾਰ ਬੱਸ ਅੱਡਾ ਲੁਧਿਆਣਾ, ਦੁਕਾਨ ਨੰਬਰ 1, ਤੇ ਹਰ ਵੀਰਵਾਰ ਪਹਿਲਵਾਨ ਮਾਰਕੀਟ ਤਰਨਤਾਰਨ ਬੱਸ ਅੱਡਾ, ਸਵੇਰੇ 10 ਤੋਂ ਸ਼ਾਮੀ 5, ਤੁਸੀਂ ਸਾਨੂੰ ਆ ਕੇ ਮਿਲ ਸਕਦੇ ਜੇ।